ਮੇਰੇ ਨਾਲ ਇੱਕ ਸਰਪਸਮੈਨ ਆ ਰਿਹਾ ਮੀਸਿੰਗ ਹੋ ਕੀ ਕਟਣਾ ਹੋਈ ਆ ਤੁਹਾਡੇ ਨਾਲ ਕਟਣਾ ਸਰ ਚਿੱਟੇ ਵਾਲੇ ਬੰਦੇ ਆ ਜਾਰੇ ਕਿਟਾ ਪਿੰਡ ਵਿੱਚ ਵੇਚਦੇ ਆ ਇਹਨਾਂ ਨੇ ਸਰ 2023 ਦੇ ਵਿੱਚ ਮੈਂ ਪਿੰਡ ਸਨਾਇਆ ਸੀਗਾ ਤੇ 31 ਜੁਲਾਈ ਨੂੰ ਉਦੋਂ ਸਾਡੇ ਪਿੰਡ ਚਿੱਟਾ ਜੂਰਾਂ ਦੇ ਸੀਗਾ ਅੱਛਾ ਉਦੋਂ ਸਾਡੇ 40 ਜਵੰਧਾਂ ਦੀ ਕਮੇਟੀ ਬਣੀ ਸਾਰਾ ਉਸ ਚਿੱਟਾ ਬਿਲਕੁਲ ਬੰਦ ਕਰਤਾ ਠੀਕ ਹੈ ਜਿਹੜੇ ਬੰਦੇ ਨੇ ਸੱਟ ਮਾਰੀ ਹੈ ਇਹਦੇ ਉੱਪਰ ਤੱਕ ਲੈਂਕਿਆ ਸਰ ਇਹ ਚਟਾਕ ਸਰੀਆ ਵੀ ਦੇਰ ਸਾਡੀ ਸਾਰੀ ਪਿੰਡ ਦੀ ਮੁੰਡੇ ਨੇ ਖਰਾਬ ਕਰ ਛੱਡੇ ਆ। ਠੀਕ ਹੈ। ਤੇ ਉਹ ਰਾਂਝੇ ਰਖਦਾ ਹੋਇਆ ਇਹ 2024 ਦੇ ਵਿੱਚ ਮੈਂ ਬੱਸ ਤੇ ਆ ਰਿਹਾ ਸੀ ਮੌੜਾ ਤੋਂ ਉੱਤਰ ਕੇ। ਮੈਨੂੰ ਇਕੱਲੇ ਨੂੰ ਚੁੰਮੜਿਆ ਸਰ ਇਹ। ਠੀਕ ਹੈ ਜੀ। ਤੇ ਉਦੋਂ ਮੈਂ ਇਕੱਲੇ ਨੂੰ ਦਬਤ ਬਲਿਆ। ਤੇ ਉਦੋਂ ਬਾਅਦ ਸਰ ਇਹਨੇ ਰਾਂਝੇ ਚ ਰੱਖੀ। ਕੱਲ ਸਰ ਮੈਂ ਅੱਗੇ ਕਿਤੋਂ ਆ ਰਿਹਾ ਸੀਗਾ। ਠੀਕ ਹੈ। ਤੇ ਸਾਵ ਨੂੰ 7:30 ਵਜੇ ਦਾ ਟਾਈਮ ਸੀ ਜਾ। ਤੇ ਕੰਨ ਜਾਣੇ ਸੀਗੇ ਸਰ ਇਹ। ਪਹਿਲਾਂ ਇਹ ਜਿਹੜੇ दारू ਦੇ ਟੱਕੇ ਸੀਗੇ ਪੈਸਟਰ ਕੋਲ ਕਲ ਦਿਖਾਉਂਦੇ ਕਰਦੇ ਸੀਗੇ ਤੇ ਇਹਨਾਂ ਨੇ ਗੱਡੀ ਸਾਰੀ ਮੇਰੀ ਮੋਟਰਸਾਈਕਲ ਘੇਰ ਲਿਆ ਠੀਕ ਹੈ ਮੋਟਰਾਂਵੇਂ ਟੱਕਰ ਮਾਰੀ ਤਾਂ ਮੈਂ ਉੱਥੋਂ ਉੱਠ ਕੇ ਨਿਕਲ ਗਿਆ ਤੋਂ ਭੱਜਿਆ ਤੇ ਮੇਰੇ ਮਗਰ ਭੱਜ ਲਈ ਇਹਨਾਂ ਕੋਲੇ ਸੀਗੇ ਫਿਰ ਰਾਟ ਸੀਗੇ ਅੱਛਾ ਮੈਂ ਸੁਕਰ ਇਨੀ ਬਟਾ ਗਿਆ ਜੀ ਮੇਨ ਦਾ ਤੇ ਸੀਗਾ ਅੱਛਾ ਤੇ ਉੱਥੇ ਜਿੰਨਾਂ ਨੇ ਮੈਨੂੰ ਸੱਟ ਲਾਈ ਇੱਕ ਕੋਈ ਘਾੜੀ ਸੀ ਇੱਕ ਕੋਲੇ ਰਾੜ ਹੀ ਕੋ ਡੰਡਾ ਸੀਗਾ ਜੀ ਨਹੀਂ ਚਿੱਟੇ ਕਾਰਨ ਹੀ ਹੋਇਆ ਚਿੱਟੇ ਕਾਰਨ ਸਾਬ ਹੋਰ ਵੀ ਕੋਈ ਕਿਸੇ ਨਾਲ ਰਾਜਸ ਨੇ ਅੱਛਾ ਕਵਰਟੀ ਦੇ ਵਿੱਚ ਰਿਹਾ ਬਸ ਇਹੀ ਹੈ ਅੱਛਾ ਆਈ ਕਵਰਟੀ ਦੇ ਵਿੱਚ ਨਸ਼ਾ ਜਾ ਨਸ਼ਾ ਰੱਖੋ ਦਾ ਰੱਖੋ ਕਵਰਟੀ ਦੇ ਵਿੱਚ ਰਹਿਣਾ ਸਰ ਅੱਛਾ ਆ ਕੁਝ ਮਿਲਿਆ ਬੰਦੂ ਜਰਾ ਅਸੀਂ ਵੀ ਇਹਦੇ ਬੰਦੇ ਕੋਲ ਆ ਮੇਰੇ ਇੱਧਰ ਮੇਰੀ ਪੂਰੀ ਲੱਤ ਕੁੱਟੀ ਹੈ ਸਰ ਘੱਟੋ ਘੱਟ 10 ਮਿੰਟ ਕੁੱਟੀ ਹੈ ਬਈ ਲੜਾਈ ਹੋਈ ਹੈ ਇਹਨਾਂ ਨਾਲ ਅਸੀਂ ਵੀ ਬਿੱਟੇ ਬੈਟੇ ਇਹਨਾਂ ਨਾਲ ਬੱਲੇ ਪਹਿਲਾਂ ਤੁਹਾਡੇ ਕੋਈ ਲੜਾਈ ਹੋਈ ਹੋਵੇ ਝਗੜਾ ਹੋਇਆ ਹੋਵੇ ਇਹਨਾਂ ਨਾਲ ਨਹੀਂ ਪਹਿਲਾਂ ਤਾਂ ਮੈਨੂੰ ਚੁੰਮੜਿਆ ਸੀਗਾ ਇਹ ਥੱਲੇ ਨੂੰ ਇਹੀ ਬੰਦਾ ਕਿ ਇਹ ਦੋਸ ਇੱਕ ਭੱਜ ਗਿਆ ਸੀਗਾ ਇੱਕ ਮੈਂ ਉਹ ਬਾਵਾ ਮਰੇ ਹੋ ਗਏ ਸੀ ਜੀ ਇਹਦਾ ਤੌਰੀਪ ਸਿੰਘ ਸਾਨਾ ਸੋਰੀ ਸਿੰਘ ਪੁੱਲ ਪਕੜਾ ਗਏ ਨੇ ਇਹਨੂੰ ਇਹ ਬਹੁਤ ਵੱਡਾ ਇਹਦੇ ਅਪਰਾਧੀ ਹੈ ਜੀ ਬਹੁਤ ਵੱਡਾ ਇਹ ਹੈ ਅਪਰਾਧਾਂ ਦੇ ਵਿੱਚ ਬੜੇ ਬੜੇ ਨਾਂ ਆਉਂਦੇ ਨੇ ਇਹ ਕੋਈ ਫੋਸਟਰ ਉਹਨੇ ਕਦੇ ਕੰਪਲੇਨਟ ਕੀਤੀ ਵੀ ਆ ਕੰਪਲੇਨਟ ਕੀਤੀ ਹੈ ਸਾਬ ਜੀ ਇਹਦੇ ਉੱਤੇ ਕੇਸ ਵੀ ਬਹੁਤ ਹੈਗੇ ਅੱਛਾ ਇਹ ਚਿੱਟਾ ਕਿੱਨਾ ਹੈ ਤੁਹਾਡੇ ਪਿੰਡ 'ਚ ਚਿੱਟਾ ਸਾਹਿਬ ਹੈਗਾ ਇਸੇ ਬੰਦੇ ਦਾ ਬਿਕਦਾ ਜੀ ਅੱਛਾ ਕਿੰਨੇ ਕ ਨੌਜਵਾਨ ਜਿਹੜੇ ਨਸ਼ੇ ਦਾ ਕਰਨਾ ਤੇ ਜਿਹੜੇ ਆ ਬਾਰੇ ਜੀ ਪ੍ਰਭਾਵਤ ਹੋ ਗਏ ਚਾਰ ਪੰਜ ਨੌਜਵਾਨ ਸਾਡੇ ਮਰ ਗਏ ਜੀ ਪਹਿਲਾਂ ਅੱਛਾ ਤੇ ਹੁਣ ਵੀ ਹੈ ਸਰ 15 16 ਨੌਜਵਾਨ ਜਿਹੜੇ ਜਿੱਦੇ ਚੜ੍ਹਿਆ ਐ ਐਮ ਐਲਏ ਗਿਆ ਸਮਝਾ ਕੇ ਆਇਆ ਐ ਛੋਟੇ ਪਿੰਡਾਂ ਐਮ ਐਲਏ ਆਇਆ ਤੁਸੀਂ ਕਿਹਾ ਉਹ ਇਹ ਨਸ਼ਾ ਵੇਚਦਾ ਚੱਕਾ ਵੇਚਦਾ ਦੀ ਹੱਲ ਕਰੂ ਸਾਡਾ ਜੀ ਇਹ ਲਖਵਿੰਦਰ ਆਈ ਜਵਾਨ ਐ ਚੈਨਲਾਂ ਤੇ ਆਉਂਦਾ ਰਿਹਾ ਸਭ ਠੀਕ ਹੈ ਜੀ ਕਿਹੜੇ ਦੱਸਿਆ ਜੀ ਸਰ ਇਹ ਆਵੇਂ ਗੱਲਾਂ ਅੱਛਾ

ਕੋਈ ਇਹਨਾਂ ਦਾ ਕੋਈ ਵੱਟ ਦਾ ਰੋਲਾ ਨਹੀਂ ਸੀਗਾ ਦਰਅਸਲ ਦੇ ਵਿੱਚ ਰਣਵੀਰ ਸਿੰਘ ਜਦੋਂ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਏ ਇੱਕ ਇਹਨਾਂ ਦੀ ਚੰਗੀ ਸੋਚ ਸੀਗੀ ਇਹਨਾਂ ਨੇ ਬਹੁਤ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਸੀ ਵੀ ਗਰਾਊਂਡਾਂ ਦੇ ਵਿੱਚ ਜਾਓ ਕਿਉਂਕਿ ਇਹ ਵੀ ਇੱਕ ਸਪੋਰਟਸਮੈਨ ਕੋਟੇ ਦੇ ਵਿੱਚ ਭਰਤੀ ਸੀਗੇ ਤੇ ਐਵੇਂ ਕਹਦੇ ਇਹ ਇਸ ਬੰਦੇ ਨਾਲ ਕੋਈ ਕਿਸੇ ਦੀ ਹੋਰ ਪਿੰਡ ਦੇ ਵਿੱਚ ਵੀ ਤੁਸੀਂ ਜਾ ਕੇ ਪੁੱਛ ਸਕਦੇ ਹੋ ਹਨ ਕੋਈ ਇਹਨਾਂ ਦੀ ਕੋਈ ਹੋਰ ਰੰਜੀਸੀ ਸੀ ਸਿਰਫ ਇਹ ਰੰਜੀਸੀ ਇਹ ਚੰਦਰਾਸੀ ਰਣਵੀਰ ਭਾਈ ਦੇ ਪਿੰਡ ਦੇ ਵਿੱਚ ਚਿੱਟਾ ਜਿਹੜਾ ਬੰਦ ਹੋਵੇ ਪਰ ਉਹ ਬੰਦੇ ਕਹਿੰਦੇ ਸੀ ਵੀ ਅਸੀਂ ਇੱਕ ਦੇ ਜੋਰ ਤੇ ਜਿਹੜਾ ਹੈਗਾ ਉਹ ਚਿੱਟਾ ਵੇਚਾਂਗੇ ਵੀ ਤੇ ਸਾਨੂੰ ਰੋਕ ਕੇ ਦਿਖਾਓ ਤੇ ਅਸੀਂ ਤਾਂ ਪ੍ਰਸ਼ਾਸਨ ਨੇ ਵੀ ਇਹ ਮੰਨ ਕਰਦੇ ਕਿ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਹੋਵੇ ਜਿਹੜੇ ਉਹਨਾਂ ਕੋਲੇ ਅਸਲੇ ਨੇ ਨਜਾਇਜ਼ ਅਸਲੇ ਨੇ ਬੱਤੀ ਬੋਰਦੇ ਨੇ ਪਿੰਡ ਦੇ ਵਿੱਚ ਕੱਲ ਉਹ 8-9 ਫੈਰ ਵੀ ਕਰਕੇ ਗਏ ਆ ਪੂਰਾ ਪਿੰਡ ਆ ਜਿਹੜਾ ਸਾਡਾ ਉਹ ਪੂਰੀ ਤਰ੍ਹਾਂ ਨਾਲ ਡਰਿਆ ਹੋਇਆਗਾ ਪਿੰਡ ਦਾ ਨੌਜਵਾਨ ਮਜ਼ਦੂਰ ਧੀਆਂ ਪੇਣਾ ਪਿੰਡ ਦੀਆਂ ਹਰੇਕ ਡਰਿਆ ਹੋਇਆ ਵੀ ਅੱਜ ਇਸ ਬੰਦੇ ਨਾਲ ਕਰਕੇ ਕੱਲ ਨੂੰ ਸਾਡੇ ਨਾਲ ਕਰਨਗੇ ਉਹ ਤਾਂ ਹੁਣ ਵੀ ਵਾਰਨੀਆਂ ਦੇ ਜਾਂਦੇ ਨੇ ਇਹ ਕੇਸ ਹੋ ਗਿਆ ਅੱਜ ਸੋਹਣ ਸਾਨੂੰ ਮੈਨੂੰ ਥ੍ਰੈਟਸ ਕਾਲ ਆਈਆਂ ਉਹਨਾਂ ਦੀ WhatsApp ਤੋਂ ਕਹਿੰਦੇ ਅਸੀਂ ਕਰਾਂਗੇ ਸਾਡਾ ਕੀ ਕਰਨਾ ਤੁਸੀਂ ਕਰ ਲੋ मतलब प्रशासन ਨੂੰ ਇੱਕ ਸਿੱਧਾ ਦਿਹਾੜੇ 'ਚ ਅਸੀਂ ਮੈਂ ਬੋਰ ਲਾਇਆ ਸੀ ਪਿੰਡ ਅਸੀਂ ਕੀ ਕਰੀਏ ਅਸੀਂ ਕਿੱਧਰ ਜਾਈਏ ਅਸੀਂ ਪਿੰਡ ਅਸੀਂ ਬੋਰ ਲਾਇਆ ਵੀ ਉਹ ਤਾਂ ਪੁਰਾਣਾ ਇਸ ਵਾਰ ਲਾਇਆ ਕਿ ਅਸੀਂ ਸਾਡਾ ਪਿੰਡ ਵਿਕਾਊ ਆ ਅਸੀਂ ਅਸੀਂ ਫਿਰ ਅਸੀਂ ਦਰਦੇ ਫਿਰ ਜਾਈਏ ਕਿਤੇ ਘਰਾਂ 'ਚੋਂ ਅਸੀਂ ਨਹੀਂ ਬਾਹਰ ਨਿਕਲ ਸਕਦੇ ਪੂਰਾ ਪਿੰਡ ਸਾਡਾ ਰਾਤ ਵੀ ਰਣਵੀਰ ਸਿੰਘ ਦੇ ਨਾਲ ਜੱਟ ਕੇ ਸਾਰਾ ਪਿੰਡ ਖੜਾ ਸੀਗਾ ਤੁਸੀਂ ਮੀਡੀਆ ਉੱਤੇ ਪਹੁੰਚੋ ਪਿੰਡ ਦੇ ਵਿੱਚ ਵੀ ਤੁਹਾਨੂੰ ਅਸੀਂ ਪਤਾ ਲੱਗੂਗਾ ਕਿ ਘਟਨਾ ਕੀ ਹੋਈ ਹੈ ਸਾਰਾ ਪਿੰਡ ਇੱਕ ਮੋਰੀ ਨਿਕਲਿਆ ਹੋਇਆਗਾ ਪੂਰਾ ਪਿੰਡ ਇਹਨਾਂ ਤੋਂ ਦੁਖੀ ਆ ਕੋਈ ਇਹ ਨਹੀਂ ਹੈਗਾ ਕਿ ਇਹਨਾਂ ਨੇ ਪਹਿਲੀ ਵਾਰ ਗੈਰਤ ਕੀਤੀ ਆ ਮੁਸਲਮਾਨ ਤੋਂ ਬੰਬਲੇਟ ਕੀ ਵਗੈਰਾ ਕੀਤਾ ਸਭ ਕੁਝ ਆਂ ਹੀ ਆ ਇਹਨਾਂ ਨੇ ਪਹਿਲਾਂ ਵੀ ਇੱਕ ਨੌਜਵਾਨ ਦੀਆਂ ਜਿਹੜਾ ਕਮੇਟੀ ਦਾ ਸੀ ਸਾਡਾ ਉਹਦੀਆਂ ਲੱਤਾਂ ਤੋੜੀਆਂ ਹੁਣ ਉਹ ਵਿਚਾਰਾ ਡਰ ਗਿਆ ਕੱਲਾ ਮੁੰਡਾ ਸੀਗਾ ਤੇ ਹੁਣ ਇਹ ਹੈ ਰਣਵੀਰ ਦੀਆਂ ਵੀ ਉਹ ਸऱ्याਆਂ ਲੱਤਾਂ ਤੋੜ ਕੇ ਗਏ ਆ ਤੇ ਥ੍ਰੈਟਸ ਕਾਲ ਸਭ ਨੂੰ ਕਰ ਰਹੇ ਨੇ ਅੱਗੇ ਇਹਨਾਂ ਦੇ ਅਸੀਂ ਐਂ ਕਰਦਾਂਗੇ ਦੇਖੋ ਅਸੀਂ ਸਾਨੂੰ ਕੋਈ ਮੌਤ ਨਹੀਂ ਆਪਾਂ ਹੱਕ ਸੱਚ ਨਾਲ ਖੜੇ ਆ ਰਣਵੀਰ ਸਿੰਘ ਦੇ ਨਾਲ ਖੜਿਆ ਸਾਡਾ ਸਾਰਾ ਪਿੰਡ ਖੜਾ ਪਰ ਸੱਚ ਨੂੰ ਸੱਚ ਕਹਾਂਗੇ ਜੋ ਉਹਨਾਂ ਨੇ ਨਜਾਇਜ਼ ਤਾਕੀ ਕੀਤੇ ਆ ਇਹੋ ਜਿਹੇ ਬੰਦਾਂ ਦਾ ਸਰਕਾਰ ਫੜ ਕੇ ਇੰਕਾਊਂਟਰ ਕਰੇ ਕਿਉਂਕਿ ਉਹਨਾਂ ਕੋਲੇ ਨਜਾਇਜ਼ ਅਸਲੇ ਸਾਡੀ ਇਹੀ ਮੰਗ ਆ ਅਸੀਂ ਕਹਿੰਦੇ ਆ ਵੀ ਜੇ ਇਹਨਾਂ ਅਪਰਾਧੀਆਂ ਤੇ ਸਰਕਾਰ ਸਖਤ ਕਾਰਵਾਈ ਕਰੇ ਤਾਂ ਕਿਉਂ ਨਾ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਹੋਵੇ ਅਸੀਂ ਕੋਈ ਸਰਕਾਰ ਤੋਂ ਹੋਰ ਚਲਾਈਏ ਜੋ ਤਾਂ ਬਹਿ ਸ਼ਾਮ ਲੋ ਜਿਗਾਤ ਕਰਵਾਈਆਂ ਹੋ ਰਹੀਆਂ ਨੇ ਸਾਫੇ ਕਰਦੀ ਹੋ ਜਾਂਦੇ ਆ ਪੈਨਰ ਜੀ ਵਧਾਇਕ ਜਾ ਰਹੇ ਨੇ 100 ਵੀ ਘਾਰੇ ਨੇ ਹੋਰ ਕਾ ਵੀ ਕੋਈ ਮੇਰੇ ਕੁਝ ਨਹੀਂ ਹੋਇਆ ਕੋਈ ਮੇਰੇ ਕੋਈ ਸੋਦੀ ਨਹੀਂ ਤੁਹਾਡੀ ਸੋਦੀ ਕਿਉਂ ਨਹੀਂ ਕਰ ਰਹੀ ਜੀ ਦੇਖੋ ਪੁਲਸਾਈ ਰਾਤ ਡੀਐਸਪੀ ਮੈਡਮ ਆਏ ਇਹਨਾਂ ਕੋਲ ਤਾਂ ਸਾਨੂੰ ਭਰੋਸਾ ਦੇ ਕੇ ਗਏ ਆ ਕਹਿੰਦੇ ਵੀ ਅਸੀਂ ਜਿਹੜੀ ਬੰਦੀ ਹੈ ਕਾਰਵਾਈ ਕਰਾਂਗੇ ਪਰ ਉਹ ਲੋਕ ਸਭ ਕੁਝ ਹੋਣ ਦੇ ਬਾਅਦ ਵੀ ਮੀਡੀਆ ਦੇ ਗੱਲ ਹੋਣ ਦੇ ਬਾਵਜੂਦ ਵੀ ਉਹ ਬੰਦੇ ਆ ਜਿਹੜੇ ਸਾਨੂੰ ਥ੍ਰੈਟਸ ਦੇ ਰਹੇ ਨੇ ਸਾਨੂੰ ਧਮਕੀਆਂ ਦੇ ਰਹੇ ਨੇ ਤੁਸੀਂ ਦੇਖੋ ਫਿਰ ਉਹ ਬੰਦਾ ਦੀ ਕਿਹਦਾ ਮਾਰੂ ਪੁਲਿਸ ਨਹੀਂ ਕਰਵਾਇਆ ਤੇ ਆਬਵੀਅਸ ਜੀ ਗੱਲ ਹੈ ਜੀ ਹੁਣ ਬੰਦੇ ਕੋਲੇ ਦੇਖੋ ਇੱਕ ਦਾ ਬੰਦਾ ਕਰਾਇਮ ਕਰਕੇ ਭੱਜ ਗਿਆ ਤੇ ਉਹ ਬੰਦਾ ਫਿਰ ਵੀ ਵਟਸਐਪ ਚਲਾ ਕੇ ਧਮਕੀਆਂ ਦੇਈ ਜਾਂਦਾ ਵੀ ਅਸੀਂ ਤੁਹਾਨੂੰ ਮਾਰ ਦਾਂਗੇ ਅਸੀਂ ਐ ਕਰ ਦਾਂਗੇ ਤੁਸੀਂ ਫਿਰ ਤੁਸੀਂ ਖੁਦ ਅੰਦਾਜ਼ਾ ਲਾ ਲੋ ਵੀ ਹੋ ਕੀ ਰਹਾ ਹਾਂ ਫੋਨ ਇਸ ਬੰਦੇ ਦਾ ਫੋਨ ਸੀਗਾ ਫੋਨ ਵੀ ਜਾ ਕੇ ਲੈ ਕੇ ਗਿਆ ਤਾਂ ਫੋਨ ਦੀ ਲੋਕੇਸ਼ਨ ਵੀ ਆਈ ਹੈ ਠੀਕ ਸਭ ਦਾ ਫੌਜੀ ਜਿਹੜੇ ਹੈ ਲੱਤਾਂ ਤੋੜੀਆਂ ਕਿ ਕੀ ਹੈ ਪੂਰਾ ਇਹ ਕੱਲ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਰਣਵੀਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਕਿ ਭਾਈ ਬਖਤੌਰ ਦਾ ਰਹਿਣ ਵਾਲਾ ਹੈ ਇਹਦੇ ਹੈ ਲੈਗਸ ਦੇ ਉੱਪਰ ਜਿਹੜੀ ਹੈਗੇ ਸੱਟਾਂ ਲੱਗੀਆਂ ਹੋਈਆਂ ਨੇ ਤੇ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਹੋਇਆ ਸੀਗਾ ਸੋ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਹੈ ਬੁਖਫਸਰ थाना ਕੋਟਪੱਤਾ ਵੱਲੋਂ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਨੇ ਜਿਸ ਦੇ ਵਿੱਚ ਉਹਨਾਂ ਨੇ ਕੁਲਦੀਪ ਕਾਲਾ ਤੇ ਗੁਰਪ੍ਰੀਤ ਪੀਤਾ ਤੇ ਨਾਲ ਇੱਕ ਅਣਪਛਾਤਾ ਵਿਅਕਤੀ ਸੀਗਾ ਤਿੰਨ ਬੰਦੇ ਜਿਹੜੇ ਹੈਗੇ ਕਾਰ ਦੇ ਉੱਪਰ ਆਏ ਕੱਲ ਸ਼ਾਮ ਨੂੰ 7:30 ਦੇ ਕਰੀਬ ਉਹਦੇ ਜਿਹੜੇ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਘੇਰ ਉਦਿਆਂ ਜਿਹੜੀਆਂ ਹੈ ਦੋਵੇਂ ਲੱਤਾਂ ਤੇ ਜਿਹੜੀਆਂ ਹੈ ਫ੍ਰੈਕਚਰ ਹੈਗੇ ਆ ਸੋ ਅਕੋਰਡਿੰਗਲੀ ਅਸੀਂ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਮੁਕੱਦਮਾ ਨੰਬਰ 44 ਅੰਡਰ ਸੈਕਸ਼ਨ ਜੋ 307 ਦੇ ਇਕੁਇਲੈਂਟ 3109 ਹੈ 1262 ਐਂਡ 35 ਜੋ 34 ਬੀ ਐਨਐਸ ਦੇ ਜਿਹੜੇ ਹੈਗੇ ਆ ਆਈਪੀਐਸ ਦੇ ਇਕੁਇਲੈਂਟ ਹੈ ਉਹਦੇ ਵਿੱਚ ਮੁਕੱਦਮਾ ਦਰਜ ਕੀਤਾ ਸੋ ਸਾਡੀਆਂ ਜਿਹੜੀਆਂ ਟੀਮਾਂ ਹੈਗੀਆਂ ਇਸ ਵਿਸ਼ੇ ਦੇ ਵਿੱਚ ਬੜੀ ਗੰਭੀਰਤਾ ਨਾਲ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਲਿਆ ਗਿਆ ਤੇ ਸੀਆਈ ਇਨਚਾਰਜ ਐਸਐਚਓ ਕੋਟਫਾਦਾ ਅੰਡਰ ਸੁਪਰਵੀਜ਼ਨ ਆਫ ਐਸਪੀ ਰੂਰਲ ਹਿਨਾ ਮੈਮ ਉਹਨਾਂ ਦੀ ਸੁਪਰਵੀਜ਼ਨ ਦੇ ਵਿੱਚ ਸਾਰੀ ਟੀਮ ਲੱਗੀ ਹੋਈ ਹੈ ਤੇ ਜਲਦੀ ਹੀ ਜਿਹੜੇ ਦੋਸ਼ੀ ਗ੍ਰਫਤਾਰ ਕੀਤੇ ਜਾਣਗੇ ਤੇ ਇਸ ਮਾਮਲੇ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਇਸ ਮਾਮਲੇ ਵਿੱਚ ਜਿਹੜੇ ਦੋਸ਼ ਲੱਗ ਰਹੇ ਨੇ ਵੀ ਉਹਨਾਂ ਨੇ ਹਵਾਈ ਫਾਇਰ ਵੀ ਕੀਤੇ ਤੇ ਚਿੱਟੇ ਨਾਲ ਸੰਬੰਧਿਤ ਹੈ ਕਿ ਜਿਹੜਾ ਹੈਗਾ ਵੀ ਚਿੱਟੇ ਤੋਂ ਰੋਕ ਦਿੱਤਾ ਕਰਕੇ ਘਰਾਂ ਵਾਪਸ ਬੇਸਿਕਲੀ ਜਿਹੜੀ ਹੈਗੀ ਉਹਨਾਂ ਵੱਲੋਂ ਇਸ ਚੀਜ਼ ਦੇ ਵਿੱਚ ਅਲੀਗੇਸ਼ਨ ਲਗਾਏ ਗਏ ਨੇ ਕਿਉਂਕਿ ਉਹ ਪਿੰਡ ਦੇ ਵਿੱਚ ਹੋਰ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਵਿਚਰਦੇ ਸੀਗੇ ਤੇ ਪਹਿਲਾਂ ਵੀ ਇਹਨਾਂ ਦੀ ਇੱਕ ਵਾਰੀ ਲੜਾਈ ਹੋਈ ਸੀਗੀ ਤੇ ਉਹਨਾਂ ਦੇ ਬੰਦੇ ਨੇ ਦੋਸ਼ੀਆਂ ਦੀ ਪੁਲਿਸ ਵੱਲੋਂ 57 ਵੀ ਕਰਾਈ ਗਈ ਸੀਗੀ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀਗਾ ਸੋ ਹੁਣ ਵੀ ਕੱਲ ਇਹਨਾਂ ਦੀ ਲੜਾਈ ਹੋਈ ਹੈ ਦੋਸ਼ੀ ਜਿਹੜੇ ਹੈਗੇ ਨੇ ਫਰਾਰ ਨੇ ਉਹਨਾਂ ਨੂੰ ਸਾਡੀ ਟੀਮਾਂ ਜਲਦੀ ਹੀ ਗ੍ਰਿਫਤਾਰ ਕਰ ਲੈਣਗੀਆਂ ਤੋਂ ਇਨਵੈਸਟੀਗੇਸ਼ਨ ਦੇ ਵਿੱਚ ਜੋ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਸਰ ਜਿਹੜੇ ਦੋਸ਼ੀ ਨੇ ਉਹ ਪਹਿਲਾਂ ਵੀ ਮਾਮਲੇ ਦਰਜ ਨੇ ਉਹਨਾਂ 'ਤੇ ਵੀ ਜਾਂਚ ਕੀਤੀ ਜਾ ਰ